ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡੀਆਂ ਨੌਕਰੀਆਂ ਖਾ ਗਿਆ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡੀਆਂ ਨੌਕਰੀਆਂ ਖਾ ਗਿਆ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ! ਆਪ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ! ਆਪ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ! ਰੋਲ ਕੇ ਰੱਖਦਾ ਹਾਏ ਹਾਏ, ਹਾਏ ਹਾਏ, ਹਾਏ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ। ਫੇਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ! ਮੁਰਦਾਬਾਦ, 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 ਮੁਰਦਾਬਾਦ! ਮੁਰਦਾਬਾਦ! ਹਾਏ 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 ਹਾਏ! ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਚਾਰ ਸੌ ਵੀਹ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ!
ਸਿੱਖਿਆ ਮੰਤਰੀ ਮੁਰਦਾਬਾਦ,
ਸਿੱਖਿਆ ਮੰਤਰੀ ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ!
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰਕਾਰੀ ਕਾਲਜ 'ਚ ਮੈਨੂੰ ਸਤਾਰਾਂ ਸਾਲ ਹੋ ਗਏ ਲਗਾਤਾਰ ਇੱਥੇ ਪੜ੍ਹਾਉਂਦੇ ਨੂੰ। ਸਰਕਾਰ ਨੇ ਅੱਜ ਸਾਡੇ ਨਾਲ ਬਹੁਤ ਧੱਕਾਸ਼ਾਹੀ ਕੀਤੀ ਹੈ। ਸਾਡੀ ਜਗ੍ਹਾ ਤੇ ਗਿਆਰਾਂ ਅਠਵੰਜਾ ਨੂੰ ਲਿਆ ਕੇ ਬਿਠਾ ਦਿੱਤਾ ਔਰ ਅੱਜ ਅਸੀਂ ਸੜਕਾਂ ਤੇ ਰੁਲਣ ਤੇ ਮਜਬੂਰ ਹੋ ਗਏ। ਉਸ ਦਿਨ ਵੀ ਤੁਸੀਂ ਲਾਈਵ ਕੀਤਾ ਸੀ। ਤੁਹਾਡੇ ਜਾਣ ਤੋਂ ਬਾਅਦ ਇਹਨਾਂ ਨੇ ਲਗਾਤਾਰ ਸਾਢੇ ਬਾਰਾਂ ਇੱਕ ਵਜੇ ਤੱਕ ਜਿਹੜਾ ਕਿ ਉਹਨਾਂ ਨੂੰ ਜੁਆਇਨਿੰਗਾਂ ਕਰਾਈਆਂ। ਜੇ ਬਿਲਕੁਲ ਸਿੱਧੇ ਰਸਤੇ ਆਉਂਦੇ ਜਾਂ ਕੋਰਟ ਦੀ ਸਹੀ ਭਰਤੀ ਸੀ ਜਾਂ ਫਿਰ ਸਭ ਕੁਝ ਫੇਅਰ ਹੋਇਆ ਹੁੰਦਾ, ਫਿਰ ਇਹ ਦਿਨੇ ਆਉਂਦੇ, ਇਹਨਾਂ ਨੂੰ ਰਾਤ ਦਾ ਆਉਣ ਦਾ ਇਹਨਾਂ ਦਾ ਕੋਈ ਮਕਸਦ ਨਹੀਂ ਸੀਗਾ।
ਇੱਕ ਅਹ, ਸੀਗਾ ਕਿ ਜਦੋਂ ਅਹ, ਚੋਣਾਂ ਸੀਗੀਆਂ ਪੰਜਾਬ ਦੇ ਵਿੱਚ ਸੱਤਾ ਤੋਂ ਪਹਿਲਾਂ, ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ, ਅਹ, ਕੇਜਰੀ ਅਰਵਿੰਦ ਕੇਜਰੀਵਾਲ, ਹਰਪਾਲ ਚੀਮਾ, ਈਵਨ ਇੱਥੋਂ ਤੱਕ ਕਿ ਅਹ, ਆਮ ਆਦਮੀ ਪਾਰਟੀ ਦੇ ਉਸ ਵਕਤ ਦੇ ਹਲਕਾ ਇੰਚਾਰਜ ਸਾਰੇ ਪੰਜਾਬ ਦੇ ਵਿੱਚ ਸਾਡੇ ਨਾਲ ਆ ਕੇ ਬਹਿੰਦੇ ਸੀ, ਤਾਂ ਅੱਜ ਕੋਈ ਸਾਰ ਲੈਣ ਨਹੀਂ ਆ ਰਿਹਾ।
ਸਾਰੇ- ਸਾਰੇ ਜੀ। ਨਹੀਂ, ਹਾਂਜੀ, ਅਸੀਂ ਸਾਰਿਆਂ ਕੋਲ ਗਏ ਵੀ, ਅਸੀਂ ਮੰਗ ਪੱਤਰ ਵੀ ਦਿੱਤੇ। ਅ, ਡਾਕਟਰ ਅਬਜੋਤ ਤਾਂ ਜਿੱਦਾਂ ਦੇ ਮੰਤਰੀ ਬਣੇ, ਉਹ ਤਾਂ ਹੁਸ਼ਿਆਰਪੁਰ ਆਏ ਨਹੀਂ। ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ ਕਿ ਆਣ ਕੇ ਇਹਨਾਂ ਦਾ ਹਾਲ ਪੁੱਛਿਆ ਜਾਵੇ। ਮੈਂ ਮੈਂ ਜਿੰਪਾ ਜੀ ਕੋਲ ਗਏ ਅਸੀਂ, ਉਹਨਾਂ ਨੇ ਵੀ ਇਹ ਕਹਿਤਾ ਸੀ ਸਰਕਾਰ ਨਾਲ ਗੱਲ ਕਰਾਂਗੇ।
ਅਸੀਂ ਕੱਲ੍ਹ ਡਾਕਟਰ ਰਾਜ ਕੋ ਵੀ ਜਾ ਕੇ ਆਏ, ਉਹਨਾਂ ਨੂੰ ਵੀ ਸਾਨੂੰ ਲਾਰਾ ਲਾ ਕੇ ਤੋਰ ਦਿੱਤਾ। ਹਜੇ ਤੱਕ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ। ਇਹ ਸਰਕਾਰਾਂ ਜਿਹੜੀਆਂ ਸਾਡੇ ਨਾਲ ਬੈਠ ਕੇ ਇਹ ਕਹਿੰਦੀਆਂ ਸੀ ਕਿ ਗਲਤ ਭਰਤੀ ਆ, ਅਸੀਂ ਇਹਦੀ ਸੀਬੀਆਈ ਜਾਂਚ ਕਰਵਾਵਾਂਗੇ, ਅੱਜ ਉਸੇ ਉਹਨਾਂ ਸਰਕਾਰਾਂ ਨੇ ਮਿਲ ਕੇ ਇਹਨੂੰ ਸਿਰੇ ਚੜਾ ਦਿੱਤਾ।
ਉਸ ਵਕਤ ਤੁਸੀਂ ਰਾਤ ਦੇ ਹਨੇਰੇ ਦੇ ਵਿੱਚ ਬਾਰਾਂ ਇੱਕ ਵਜੇ ਤੱਕ ਧਰਨੇ ਤੇ ਬੈਠੇ ਰਹੇ, ਅੱਜ ਤੁਹਾਨੂੰ ਵਿਦਿਆਰਥੀਆਂ ਦਾ ਸਾਥ ਵੀ ਮਿਲਿਆ ਜੀ।
ਹਾਂਜੀ, ਉਸ ਦਿਨ ਵੀ ਵਿਦਿਆਰਥੀ ਆਉਣਾ ਚਾਹੁੰਦੇ ਸੀ, ਪਰ ਰਾਤ ਦਾ ਹਨੇਰਾ ਬਹੁਤ ਸੀ। ਅਸੀਂ ਵਿਦਿਆਰਥੀਆਂ ਨੂੰ ਕਿਸੇ ਵੀ ਸੰਕਟ ਦੇ ਵਿੱਚ ਨਹੀਂ ਪਾਉਣਾ ਚਾਹੁੰਦੇ ਸੀ। ਅਸੀਂ ਤਾਂ ਪਹਿਲਾਂ ਹੀ ਆਪਣੀਆਂ ਨੌਕਰੀਆਂ ਨੂੰ ਲੈ ਕੇ ਪਰੇਸ਼ਾਨ ਸੀ। ਅਸੀਂ ਲੋਕਾਂ ਦੇ ਜਾਂ ਜਿਹੜੇ ਬੱਚੇ ਜ਼ਿੰਮੇਵਾਰ ਆ ਸਾਡੇ, ਅਸੀਂ ਉਹਨਾਂ ਦੇ ਖਿਲਾਫ ਕੋਈ ਵੀ ਇੱਦਾਂ ਦੇ ਅੰਦੋਲਨ ਨਹੀਂ ਚਲਾਉਣਾ ਚਾਹੁੰਦੇ ਸੀ।
ਮੰਗ ਕੀ ਹੈ ਹੁਣ ਆਪਣੀ?
ਸਾਡੀ ਮੰਗ ਹੈ ਕਿ ਸਾਡੀਆਂ ਨੌਕਰੀਆਂ ਸੁਰੱਖਿਆ ਕਰੋ। ਜਿਹੜੀਆਂ ਸਰਕਾਰ ਨੇ ਸਾਨੂੰ ਪਹਿਲਾਂ ਸਲੈਬਾਂ 'ਚ ਵੰਡਿਆ ਸੀ ਜਾਂ ਸਾਡੇ ਤੇ ਕਈ ਤਰ੍ਹਾਂ ਦੀਆਂ ਰੋਕ ਲਾਈਆਂ ਸੀ, ਸਾਡਾ ਇੱਕ ਵੀ ਬੰਦਾ ਬਾਹਰ ਗਿਆ ਤਾਂ ਅਸੀਂ ਇੱਕ ਉਹਨਾਂ ਦੇ ਤਾਂ ਇੱਕ ਇੱਕ ਮਰਨ ਵਰਤ ਤੇ ਬੈਠੇ ਸੀ, ਸਾਡੇ ਹਜ਼ਾਰਾਂ ਨੇ ਬੈ- ਬੈਠ ਜਾਣਾ, ਕਿਉਂਕਿ ਅਸੀਂ ਤਾਂ ਪਹਿਲੇ ਮਰੇ ਹੋਏ ਹਾਂ, ਮਰਿਆਂ ਨੂੰ ਕੀ ਮਾਰਨਾ।
ਪ੍ਰਿੰਸੀਪਲ ਨਾਲ ਗੱਲ ਹੋਈ ਉਸ ਵਕਤ, ਪ੍ਰਿੰਸੀਪਲ ਮੈਮ ਦਾ ਵਤੀਰਾ ਜਿਹੜਾ ਬਹੁਤ ਇੱਕ ਉਹ ਵਧੀਆ ਨਹੀਂ ਸੀਗਾ ਉਹ।
ਹਾਂਜੀ, ਉਹ ਉਹ ਅਸੀਂ ਉਹ ਕਹਿ ਦਿੰਦੇ ਆ ਕਿ ਪ੍ਰਿੰਸੀਪਲ ਮੈਡਮ ਨੂੰ ਵੀ ਪਿੱਛੇ ਆਰਡਰ ਆਏ ਸੀ। ਮੈਡਮ ਦਾ ਇਹ ਕਹਿਣਾ ਕਿ ਸਾਨੂੰ ਪਿੱਛੇ ਆਰਡਰ ਆਏ, ਸਾਨੂੰ ਉਹਨਾਂ ਆਰਡਰਾਂ ਦੀ ਪਾਲਣਾ ਕਰਨੀ ਚਾਹੀਦੀ। ਪਰ ਸਾਡੀ ਸਰ ਜਿਹੜੀ ਅ, ਲੜਾਈ ਆ ਉਹ ਮੇਨ ਸਰਕਾਰ ਦੇ ਨਾਲ ਆ। ਸਰਕਾਰ ਦੇ ਕੋਲ ਪਾਵਰ ਆ, ਅਗਰ ਉਹ ਉਹ ਇਹਨਾਂ ਨੂੰ ਲਿਆ ਸਕਦੀ ਆ ਤਾਂ ਸਾਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਵੀ ਜਿਹੜੇ ਹੱਕ ਆ ਉਹਨਾਂ ਨੂੰ ਦਵਾ ਸਕਦੀ ਹੈ ਜਾਂ ਸਾਨੂੰ ਵੀ ਪੱਕਾ ਕਰ ਸਕਦੀ ਹੈ।
ਕਿਆ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਪ੍ਰੋਫੈਸਰ ਭਾਗਿਸ਼ਰੀ ਹੈ। ਮੈਂ ਪਿਛਲੇ ਗਿਆਰਾਂ ਸਾਲਾਂ ਤੋਂ ਆਪਣੀਆਂ ਸੇਵਾਵਾਂ ਸਰਕਾਰੀ ਕਾਲਜ ਹੁਸ਼ਿਆਰਪੁਰ ਵਿਖੇ ਦੇ ਰਹੀ ਹਾਂ।
ਕਿੰਨਾ ਕਿ ਹੁਣ ਫਿਊਚਰ ਤੁਹਾਨੂੰ ਆਪਣਾ ਸਿਕਿਉਰ ਲੱਗ ਰਿਹਾ ਜਿਸ
ਫਿਊਚਰ ਸਰ ਸਿਕਿਉਰ ਹੀ ਨਹੀਂ ਹੈਗਾ। ਮੈਂ ਮੇਰੀਆਂ ਅਸੀਂ ਤਿੰਨ ਭੈਣਾਂ ਵਾਂ, ਮੇਰੀਆਂ ਦੋ ਭੈਣਾਂ ਸਰ, ਇੱਕ ਕੈਨੇਡਾ 'ਚ ਹੈ, ਇੱਕ ਯੂਕੇ 'ਚ ਹੈ। ਮੈਂ ਪੰਜਾਬ ਚੁਣਿਆ ਸਰ। ਜਾਣਾ ਚਾਹੁੰਦੀ ਮੈਂ ਵੀ ਜਾ ਸਕਦੀ ਸੀ, ਮੈਂ ਪੰਜਾਬ ਚੁਣਿਆ। ਮੈਂ ਇੱਥੋਂ ਦੇ ਬੱਚਿਆਂ ਨੂੰ ਪੜ੍ਹਾ ਪੜ੍ਹਾਉਣਾ ਚੁਣਿਆ। ਸਾਨੂੰ ਪਤਾ ਸਾਡਾ ਪਿਓ ਸਿਰ ਤੇ ਨਹੀਂ ਸੀ, ਸਾਡੀ ਮਾਂ ਨੇ ਸਾਨੂੰ ਕਿੱਦਾਂ ਪੜ੍ਹਾਇਆ। ਮੈਂ ਪੰਜਾਬ ਚੁਣਿਆ ਜੀ, ਮੈਂ ਇੱਥੋਂ ਦੇ ਯੂਥ ਨੂੰ ਪੜ੍ਹਾਉਣਾ ਚੁਣਿਆ। ਜਦੋਂ ਮੈਨੂੰ ਆਪਣਾ ਫਿਊਚਰ ਇੱਥੇ ਨਹੀਂ ਸੇਫ ਲੱਗਾ, ਮੈਂ ਆਪਣੀਆਂ ਭੈਣਾਂ ਨੂੰ ਬਿਲਕੁਲ ਕਿਹਾ ਕਿ ਤੁਸੀਂ ਬਾਹਰ ਜਾਓ, ਜਿਹੜੀ ਮਰਜ਼ੀ ਸਰਕਾਰ ਆਵੇ। ਕਿਸੇ ਸਰਕਾਰ ਨੇ ਅੱਜ ਤੱਕ ਸਾਡਾ ਗੈਸਟ ਫੈਕਲਟੀ ਦਾ ਕੁਝ ਨਹੀਂ ਕੀਤਾ।
ਬਹੁਤ ਉਮੀਦਾਂ ਸੀ ਇਸ ਸਰਕਾਰ ਤੋਂ, ਸਾਥ ਵੀ ਦਿੱਤਾ ਧਰਨਿਆਂ ਦੇ ਵਿੱਚ,
ਉਮੀਦ ਇਸ ਸਰਕਾਰ ਨੂੰ ਸਰ ਅਸੀਂ ਲਿਆਉਣ ਵਾਲੇ ਸੀ, ਇਸ ਸਰਕਾਰ ਨੂੰ ਅਸੀਂ ਲਿਆਉਣ ਵਾਲੇ ਸੀ। ਇਸ ਸਰਕਾਰ ਦਾ ਹਰ ਇੱਕ ਨੁਮਾਇੰਦਾ ਸਾਡੇ ਧਰਨਿਆਂ 'ਚ ਆ ਕੇ ਬੈਠਿਆ। ਉਦੋਂ ਇਹ ਜਿਹੜੇ ਵਾਅਦੇ ਕਰਦੇ ਸੀ, ਉਹ ਕਿੱਥੇ ਗਏ ਵਾਅਦੇ ਸਰ?
ਬਹੁਤ ਵੱਡੀਆਂ ਦੁਹਾਈਆਂ ਦਿੰਦੇ ਨੇ ਮੁੱਖ ਮੰਤਰੀ ਭਗਵੰਤ ਮਾਨ।
ਕਿੱਥੇ ਗਏ ਸਰ?
ਮੁੱਖ ਮੰਤਰੀ ਨੇ ਤਾਂ ਇਹ ਗੱਲ ਕਹੀ ਹੈ ਕਿ ਜਿਹੜੀ ਯੂਥ ਹੈ, ਮੈਂ ਉਹਨੂੰ ਬਾਹਰ ਨਹੀਂ ਜਾਣ ਦੇਣਾ।
ਬਤਾਈਏ ਮੁੱਖ
ਤਾਂ ਮਤਲਬ ਜਿਹੜੇ ਹੁਣ ਬੁੱਢੇ ਹੋ ਗਏ, ਉਹ ਬਾਹਰ ਦਿਹਾੜੀਆਂ ਲਾਉਣ ਜਾਣ। ਉਹ ਇਹ ਕਹਿੰਦਾ ਕਿ ਅਸੀਂ ਪੀ ਐਚ ਡੀ ਦੀਆਂ ਡਿਗਰੀਆਂ ਕਰ ਲਈਆਂ, ਵੀਹ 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 ਸਾਲ ਪੜ੍ਹਾ ਲਿਆ, ਸਾਨੂੰ ਹੁਣ ਤੁਹਾਡੇ ਕਾਲਜਾਂ 'ਚ ਲੋੜ ਨਹੀਂ, ਤਾਂ ਤੁਸੀਂ ਬਾਹਰ ਜਾ ਕੇ ਕਰੋ ਦਿਹਾੜੀਆਂ। ਤੇ ਸਾਡਾ ਪਰਿਵਾਰ ਕਿੱਥੇ ਜਾਏਗਾ? ਉਹ ਵੀ ਐਸੇ ਨੌਕਰੀਆਂ ਤੇ ਬੈਠਾ। ਵਾਸਤੇ ਤਾਂ ਤਨਖਾਹ ਨਹੀਂ ਦਿੰਦੇ ਚੱਜ ਦੀ। ਗਿਆਰਾਂ ਹਜ਼ਾਰ ਰੁਪਇਆ ਫੜਾ ਦਿੰਦਾ ਝੋਲੀ 'ਚ, ਤਾਂ ਮਹੀਨਾ ਚਲਾਓ, ਬਾਕੀ ਤਨਖਾਹ ਦਾ ਪਤਾ ਨਹੀਂ।
ਤੁਹਾਡੀ ਕਿੰਨੀ ਉਮਰ ਹੋ ਗਈ ਜੀ?
ਮੇਰੀ ਤਰਤਾਲੀ ਸਾਲ ਉਮਰ ਹੋ ਗਈ ਹੈ।
ਕਿੰਨਾ ਕਿੰਨਾ ਤੁਹਾਨੂੰ ਇੱਥੇ
ਦਸ ਸਾਲ ਹੋ ਗਏ ਮੈਨੂੰ ਇਸ ਕਾਲਜ 'ਚ ਪੜ੍ਹਾਉਂਦੀ ਨੂੰ।
ਕੀ ਕਰੇ ਬੰਦਾ?
ਕੀ ਹਿੱਸੇ ਆਇਆ ਫਿਰ ਦਸਾਂ ਸਾਲਾਂ ਦੇ ਵਿੱਚ?
ਸਾਡੇ ਕੀ ਹਿੱਸੇ ਆਇਆ? ਅੱਛਾ, ਜੇ ਤਾਂ ਤੁਸੀਂ ਸਾਨੂੰ ਰੱਖਿਆ, ਕੱਢ ਦੋ। ਸਾਡੇ ਤੋਂ ਪੜ੍ਹਾਈ ਦੇ ਨਾਲ ਇਹਨਾਂ ਨੇ ਕੀ ਕੀ ਨਹੀਂ ਕੰਮ ਕਰਾਇਆ। ਜਦੋਂ ਦੀ ਮੈਂ ਇਸ ਕਾਲਜ 'ਚ ਹਾਂ, ਵਰਕਲੋਡ ਦੇ ਅਕੋਰਡਿੰਗਲੀ ਚਾਰ ਲੈਕਚਰ ਪੜ੍ਹਾਉਣੇ ਚਾਹੀਦੇ, ਸੱਤ ਤੋਂ ਥੱਲੇ ਕਦੀ ਮੈਨੂੰ ਲੈਕਚਰ ਨਹੀਂ ਮਿਲੇ। ਸੱਤ ਕਲਾਸਾਂ ਨੂੰ ਮੈਂ ਪੜ੍ਹਾਉਂਦੀ ਪਈ ਹਾਂ, ਸੱਤ ਕਲਾਸਾਂ ਇਹਨਾਂ ਦੀਆਂ ਮੈਂ ਸਾਂਭਦੀ ਪਈ ਹਾਂ। ਇਹਨਾਂ ਦੀਆਂ ਗੇਟ ਤੇ ਡਿਊਟੀਆਂ ਦਿੰਦੇ ਆ ਅਸੀਂ, ਸਾਨੂੰ ਗੇਟ ਕੀਪਰ ਬਣਾਇਆ ਹੋਇਆ ਕਿ ਨਿਆਣਿਆਂ ਨੂੰ ਅਸੀਂ ਦੇਖੀਏ। ਥੋੜੀ ਥੋੜੀ ਦੇਰ ਬਾਅਦ ਹਰ ਡਿਊਟੀ ਗੈਸਟ ਫੈਕਲਟੀ ਦੀ। ਜਿਹੜਾ ਮਾੜਾ ਕੰਮ ਹੈ, ਸੀਨੀਅਰ ਸੀਨੀਅਰ ਗੈਸਟ ਫੈਕਲਟੀ ਨੂੰ ਕੰਮ ਤੇ ਲਾ ਦਿਓ। ਮਤਲਬ ਸਾਡੇ ਤੋਂ ਮਜ਼ਦੂਰੀ ਕਰਾਈ ਇਹਨਾਂ ਨੇ, ਟੀਚਰ ਪ੍ਰੋਫੈਸਰ ਹੋਣ ਦੇ ਨਾਂ ਤੇ ਮਜ਼ਦੂਰੀ ਕੀਤੀ ਸਿਰਫ ਅਸੀਂ।
ਭਗਵੰਤ ਮਾਨ ਵੀ ਇਹੀ ਕਹਿੰਦੇ ਨੇ, ਕਹਿੰਦੇ ਅਧਿਆਪਕਾਂ ਦਾ ਕੰਮ ਸਿਰਫ ਪੜ੍ਹਾਉਣਾ ਹੋਊਗਾ, ਕਦੀ ਵੋਟਾਂ 'ਚ ਡਿਊਟੀਆਂ ਲਾ ਦਿੰਦੇ ਆ, ਕਦੇ ਕੁਛ।
ਹਾਂ, ਕਿਹੜਾ ਕਿਹੜਾ ਨਹੀਂ, ਵੋਟਾਂ 'ਚ ਡਿਊਟੀ ਕਿਉਂ ਨਹੀਂ ਦਿੰਦੇ? ਅੱਧੀ ਸਿੰਗਲ ਮਦਰ ਹੈ ਮੈਂ, ਅੱਧੀ ਰਾਤ ਨੂੰ ਸੀਕਰੀ ਪਿੰਡ ਪੰਜਾਹ ਕਿਲੋਮੀਟਰ ਚੱਬੇਵਾਲ ਸਵੇਰੇ ਤਿੰਨ ਵਜੇ ਨਿਕਲ ਕੇ ਡਿਊਟੀ ਦੇ ਕੇ ਆਈ ਮੈਂ।
ਗੱਲਾਂ ਹੀ ਆ ਸਿਰਫ।
ਕੀ ਸਿਕਿਉਰਿਟੀ ਹੈ ਮੇਰੀ ਜੇ ਮੈਂ ਮਰ ਗਈ? ਕੋਈ ਮਤਲਬ ਨਹੀਂ ਕਿਸੇ ਨੂੰ, ਕੋਈ ਮਤਲਬ ਕਿ ਮੇਰੇ ਨਿਆਣੇ ਵੀ ਰੁਲ ਜਾਣ, ਕੋਈ ਮਤਲਬ ਫਰਕ ਨਹੀਂ ਪੈਂਦਾ ਸਰਕਾਰਾਂ ਨੂੰ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਰਣਜੀਤ ਕੌਰ ਆ।
ਜੀ, ਤੇ ਕਿਵੇਂ ਵੇਖਦੇ ਹੋ ਅਧਿਆਪਕਾਂ ਦਾ ਜਿਹੜਾ ਫਿਊਚਰ ਹੈ, ਕਹਿੰਦੇ ਉਹ ਸਿਕਿਉਰ ਨਹੀਂ ਰਿਹਾ, ਤੇ ਅੱਜ ਤੁਸੀਂ ਵੀ ਧਰਨੇ ਤੇ ਬੈਠੇ ਹੋ ਉਹਨਾਂ ਦੇ ਨਾਲ ਆ ਕੇ।
ਬਿਲਕੁਲ। ਬਿਲਕੁਲ ਸਰ, ਸਾਰੇ ਟੀਚਰਸ ਨੂੰ ਇੰਨਾ ਟਾਈਮ ਹੋ ਗਿਆ ਇੱਥੇ ਪੜ੍ਹਾਉਂਦੇ ਹੋਇਆਂ ਨੂੰ, ਉਹਨਾਂ ਨੂੰ ਕੋਈ ਮਤਲਬ ਅਜੇ ਤੱਕ ਪੱਕੇ ਨਹੀਂ ਕੀਤਾ ਹੋਇਆ। ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਇਸ ਟੀਚਰ ਕਾਲਜ ਦੇ ਲੇਖੇ ਲਾਈ ਤੀ, ਉਹਨਾਂ ਨੂੰ ਇਹਨਾਂ ਨੇ ਅੱਧੀ ਰਾਤ ਨੂੰ ਕੱਢ ਕੇ ਬਾਹਰ ਕਰਤਾ। ਉਹਨਾਂ ਨੂੰ ਐਟਲੀਸਟ ਉਹਨਾਂ ਨੂੰ ਅੰਦਰ ਵੀ ਨਹੀਂ ਜਾਣ ਦਿੱਤਾ। ਅੱਧੀ ਰਾਤ ਨੂੰ ਕਿਹੜੀਆਂ ਭਰਤੀਆਂ ਹੋ ਰਹੀਆਂ ਐਤਕੀ ਵੀ ਜਿਹੜੀਆਂ ਰਾਤ ਦੇ ਹਨੇਰੇ ਵਿੱਚ ਕਰਦੇ ਪਏ ਆ? ਇਹ ਜਿਹੜੀਆਂ ਸਰਕਾਰਾਂ ਬਹੁਤ ਗਲਤ ਕਰਦੀਆਂ ਪਈਆਂ, ਸਾਡੇ ਟੀਚਰਾਂ ਨਾਲ ਨਾ- ਸਰਾਸਰ ਨਾ ਇਨਸਾਫੀ ਆ ਇਹ ਉਹਨਾਂ ਨੇ।
ਭਗਵੰਤ ਮਾਨ ਕਹਿੰਦੇ ਆਪਾਂ ਯੂਥ ਨੂੰ ਬਾਹਰ ਨਹੀਂ ਜਾਣ ਦੇਣਾ, ਕਿਉਂਕਿ ਤੁਹਾ ਤੁਸੀਂ ਵੀ ਇੱਥੇ ਸਾਰੇ ਯੂਥ ਖੜੇ ਹੋ, ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵਿੱਚੋਂ ਬਹੁਤ ਸਾਰਿਆਂ ਨੇ ਪ੍ਰੋਫੈਸਰ ਦਾ ਕਿੱਤਾ ਚੁਣਨਾ ਹੋਵੇ, ਤਾਂ ਤੁਹਾਨੂੰ ਆਪਣਾ ਸ- ਜਾਂ ਤੁਹਾਡੇ ਗੁਰੂਆਂ ਦਾ ਹੀ ਨਹੀਂ ਫਿਊਚਰ ਇੱਥੇ ਸੇਵ ਹੈਗਾ, ਤੇ ਤੁਹਾਡਾ ਫਿਊਚਰ ਕੀ ਹੈ?
ਹਾਂਜੀ, ਬਿਲਕੁਲ। ਸਾਡਾ ਕਿੱਥੋਂ ਹੋਗਾ ਸਰ?
ਜੀ।
ਯੂਥ ਜਾਂਦੀ ਹੈ ਇਸ ਕਰਕੇ ਬਾਹਰ, ਇੱਥੇ ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲਦੀ ਪਈ। ਸਰਕਾਰਾਂ ਐਡੇ ਐਡੇ ਵੱਡੇ ਵਾਅਦੇ ਕਰਦੀਆਂ ਪਰ ਦਿੰਦੀਆਂ ਕੁਛ ਵੀ ਨਹੀਂ। ਉਹ ਸਾਡੇ ਟੀਚਰਾਂ ਵੱਲ ਦੇਖ ਕੇ ਦੇਖੋ ਕਿੱਦਾਂ ਬੈਠੇ ਹੋਏ ਬਾਹਰ, ਉਹਨਾਂ ਨੂੰ ਇੰਨਾ ਵੀ ਹੈ ਨਹੀਂਗਾ ਵੀ ਅਸੀਂ ਉਹਨਾਂ ਨੂੰ ਪੱਕੇ ਕਰੀਏ। ਉਹਨਾਂ ਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਮਤਲਬ ਰੱਖਾਂਗੇ, ਉਹਨਾਂ ਨੂੰ ਤੁਸੀਂ ਪੱਕੇ ਕਰੋ। ਇੰਨਾ ਟਾਈਮ ਉਹਨਾਂ ਨੂੰ ਇੱਥੇ ਹੋ ਗਿਆ ਪੜ੍ਹਾਉਂਦਿਆਂ ਨੂੰ, ਉਹਨਾਂ ਨੂੰ ਪੱਕੇ ਤਾਂ ਕਰਨਾ ਚਾਹੀਦਾ ਆ। ਤੁਸੀਂ ਨਵੀਆਂ ਜੁਆਇਨਿੰਗ ਜੇ ਕੀਤੀਆਂ ਆ, ਤੁਸੀਂ ਉਹਨਾਂ ਨੂੰ ਕਰੋ ਵੀ ਇਹਨਾਂ ਨੂੰ ਤਾਂ ਕਮ ਸੇ ਕਮ ਪੱਕੇ ਕਰੋ। ਇਹਨਾਂ ਨੂੰ ਥੋੜੀ ਨਾ, ਉਹਨਾਂ ਦੇ ਵੀ ਬੱਚੇ ਆ, ਉਹਨਾਂ ਨੇ ਵੀ ਆਪਣੇ ਬੱਚਿਆਂ ਨੂੰ ਰੋਟੀ ਖਵਾਣੀ ਆ। ਤੁਸੀਂ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਬਾਹਰ ਖੜੇ ਹੋ ਜਾਓ, ਨਾ ਉਹਨਾਂ ਨੂੰ ਪ੍ਰਿੰਸੀਪਲ ਮੈਮ ਨੇ ਅੰਦਰ ਵੜਨ ਦਿੱਤਾ, ਇੱਥੋਂ ਤੱਕ ਉਹਨਾਂ ਨੂੰ ਪਾਣੀ ਤੱਕ ਨਹੀਂ ਭਰਨ ਦਿੱਤਾ। ਸਾਡੇ ਮੈਡਮ ਕੰਧਾਂ ਟੱਪ ਕੇ ਕਾਲਜ ਦੇ ਅੰਦਰ ਐਂਟਰ ਹੋਏ। ਇਹ ਕਿੱਥੋਂ ਦਾ ਇਨਸਾਫ ਆ? ਹਾਲਾਂਕਿ ਉਹ ਇੱਥੇ ਪੜ੍ਹਾਉਂਦੇ ਪਏ ਆ, ਉਹਨਾਂ ਨੂੰ ਅੰਦਰ ਤੱਕ ਨਹੀਂ ਇਹਨਾਂ ਨੇ ਵੜਨ ਦਿੱਤਾ ਸੀਗਾ।